ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੇਪਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਪ੍ਰੀਤ ਭਾਈ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਆ ਤੇ ਇੱਕ ਸੂਈ ਸਵਾਈ ਆ ਤੇ ਇੱਕ ਆ ਕਾਫੀ ਖੂਬਸੂਰਤ ਵੈੜ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ ਹੌਲੇ ਭਾਅ 'ਚ। ਤੇ ਬਾਕੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਘਰ ਪਰਿਵਾਰ ਠੀਕ ਠਾਕ ਜੋ?
ਸਭ ਠੀਕ ਠਾਕ ਜੀ, ਤੁਸੀਂ ਦੱਸੋ ਕਿਵੇਂ ਚੱਲਣ ਦਿਆ ਕੰਮ ਕਾਰ?
ਹਾਂਜੀ, ਬਸ ਵਧੀਆ ਚੱਲੀ ਜਾਂਦਾ ਕਾਰੋਬਾਰ।
ਵਾਹਵਾ ਚਿਰਾਂ ਬਾਅਦ ਦਰਸ਼ਨ ਦਿੱਤੇ ਜੀ।
ਏਦਾਂ ਹੀ ਮਾਲ ਵਿਕੀ ਜਾਂਦਾ, ਆਉਂਦਾ ਜਾਂਦਾ। ਕੱਲ ਵੀ ਤਿੰਨ ਚਾਰ ਵੈੜਾਂ ਆਈਆਂ ਵੇਖੀਆਂ ਸੀ, ਤੇ ਇਹ ਵੀ ਪਰਸੋਂ ਹੀ ਆਈ ਆ ਵੈੜ ਤੇ ਆ ਵੀ ਰਾਤੀ ਆਈ ਸੀ।
ਅੱਛਾ। ਅੱਛਾ, ਠੀਕ ਆ।
ਉਹ ਤੋਕੜ ਗੱਭਣ ਆ, ਉਹਦਾ ਆਪਾਂ ਮਹੀਨੇ ਕੁ ਦੀ ਗੱਭਣ, ਆਪਾਂ ਗਰੰਟੀ ਨਹੀਂ ਕੋਈ ਦੇਣੀ।
ਅੱਛਾ, ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਹਾਂ, ਨਾ ਆਪਣਾ ਗੁਰਪ੍ਰੀਤ ਸਿੰਘ ਹੈ, ਪਿੰਡ ਨੇਪਾਲ ਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਗਿਆਰਾਂ ਸੱਤ ਅਠਾਸੀ ਅਠੱਤਰ ਇੱਕ ਅਠਤਾਲੀ ਅਠੱਤਰ ਇੱਕ ਅਠਾਸੀ ਅਠਤਾਲੀ ਇੱਕ ਵੀਹ।
ਠੀਕ ਹੈ। ਠੀਕ ਹੈ ਜੀ। ਤੇ ਚਲੋ ਫਿਰ ਪਹਿਲਾਂ ਗੱਭਣ ਹੀ ਦਿਖਾ ਦਈਏ।
ਹਾਂਜੀ, ਵੇਖ ਲਓ ਜਿੱਦਾਂ ਚੰਗੀ ਲੱਗੀ।
ਕਿੰਨਾ ਕੁ ਲੈ ਜਾਊਗੀ ਟਾਈਮ ਇਹ?
ਇਹ ਤਿਆਰ ਹੀ ਆ, ਦੋ ਚਾਰ ਤਾਂ ਲੈ ਵੀ ਸਕਦੀ ਆ ਤੇ ਸੂ ਵੀ ਸਕਦੀ ਆ।
ਅੱਛਾ। ਤੇ ਕਿੰਨੇ ਕੁ ਦੁੱਧ ਵਾਲੀ ਆ ਇਹ?
ਦੁੱਧ ਤੇ ਪੰਜੀ ਛੱਬੀ ਕਿਲੋ ਦੀ ਮਾਲਕ ਆ।
ਅੱਛਾ।
ਹਾਂਜੀ,
ਤੇ ਕਰੀ ਥਣ ਤੁਹਾਨੂੰ ਇਹਦੇ ਲਾਗੇ ਦਾ ਦਿਖਾ ਦਈਏ।
ਬਾਕੀ ਹੈ ਬੜੀ ਚੰਗੀ ਵੇੜ, ਇਹ ਗੱਲ ਦੀ ਕਮੀ ਪੇਸ਼ੀ ਨਹੀਂ
ਆਹ ਦੇਖ ਸਕਦੇ ਥਣ ਇਹਦੇ ਕਰੀ ਲਾਗੇ ਤੋਂ। ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਜੇ ਤਿਆਰ ਹੁੰਦੀ ਆ, ਤਿਆਰ ਚੰਗੀ ਹੋਣੀ ਆ, ਕੱਦ ਕਾਠ ਵੀ ਚੰਗਾ।
ਹੈਗੀ। ਥੋੜੀ ਲੱਸੀ ਆ, ਪਰ ਹੈ ਸੂਆ ਦੂਜਾ ਹੀ ਹੈ।
ਠੀਕ ਹੈ।
ਹੂੰ,
ਇਹ ਥੱਲਿਓਂ ਚੰਗੀ ਭਰਨ ਦੀ ਆ। ਆਜੋ ਲੈ ਆਓ ਜੀ।
ਬਾਕੀ ਇਹ ਨਹੀਂ ਕਰਮ ਵਾਲੀ, ਜਿੱਥੇ ਮਰਜ਼ੀ ਬ੍ਰੇਕਾਂ ਮਰਵਾ ਲੈਣੀ,
ਠੀਕ ਆ।
ਕਿਸੇ ਵੀ ਗੱਲ ਦੀ ਕਮੀ ਪੇਸ਼ੀ ਨਹੀਂ।
ਬਾਕੀ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ, ਦੁੱਧ ਇਹਨੇ ਚੰਗਾ ਭਰੀ ਜਾਣਾ ਵਾ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਦੀਆਂ ਚੰਗੀਆਂ, ਕੱਦ ਕਾਠ ਪੱਖੋਂ ਵੀ ਪੂਰੀ ਜਵਾਨ ਆ।
ਬਾਕੀ ਹੈਗੀ ਸਾਰੀ ਚੰਗੀ।
ਅਜੇ ਆ ਸਾਰਾ ਹਵਾਨਾ ਇਹਨੇ ਭਰ ਜਾਣਾ ਆ।
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਤੇ ਜਿੱਦਾਂ ਬਾਜ਼ਾਰ ਹੈ, ਮੈਂ ਨਾ ਪਚਾਸੀ ਦੀ ਦੇ ਦਈਏ,
ਨਹੀਂ ਕਰੀਏ ਵਿੱਚੋਂ ਕੋਈ ਮਾਨਤਾਨ?
ਖੁੱਲਾ ਕਰ ਦਈਏ, ਥੋੜਾ ਹੀ ਕਰੀਏ, ਪਝੱਤਰ ਦੀ ਦੇ ਦਈਏ।
ਨਹੀਂ, ਖੁੱਲਾ ਕਰੀਏ ਮਾਨਤਾਨ। ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨਤਾਨ?
ਜਿੰਨਾ ਤੁਸੀਂ ਅੱਜ ਕਰਾ ਲਓਗੇ ਉਨਾ ਹੀ ਕਰਦਾ।
ਬਹੱਤਰ ਦੀ ਦੇ ਦਈਏ?
ਪੂਰੇ ਸੱਤਰ ਦੀ ਦੇ ਦਾਂ, ਸੱਤਰ ਚੋਂ ਵੀ ਦੋ ਹਜ਼ਾਰ ਛੱਡਦਾ ਹੈ।
ਅੱਛਾ, ਅਠਾਹਠ ਹਜ਼ਾਰ ਦੀ ਦੇ ਦੋਗੇ।
ਹਾਂ, ਸੱਠ ਦੀ ਦੇ ਦਾਂ, ਹੋਰ ਮਾਣ ਕਰ ਦਿਆਂਗੇ, ਭੈਣ ਭਰਾ ਫੋਨ ਕਰੇ।
ਬਾਕੀ ਜੋ ਕੋ ਫੋਨ ਲਾਵੇ ਇੱਕ ਵਾਰੀ ਤੇ ਮੌਕੇ ਤੇ ਕਰ ਦੋਗੇ ਨਾ, ਖਾਲੀ ਨਹੀਂ ਮੁੜ।
ਹਾਂਜੀ, ਹੁਣ ਵੀਡੀਓ ਬਹੁਤ ਚਿਰ ਪਿੱਛੇ ਪਾਉਣ ਲੱਗੇ, ਫਿਰ ਤੁਹਾਡਾ ਮਾਣ ਵੀ ਕਰਨਾ ਪੈਣਾ।
ਠੀਕ ਹੈ, ਚਲੋ ਕੋਈ ਨਹੀਂ, ਕੋਈ ਫੋਨ ਲਾਊਗਾ ਤੇ।
ਹਾਂਜੀ ਹਾਂਜੀ। ਬਾਕੀ ਆਪਣੀ ਚੈੱਕ ਪਾਸ ਕਰਕੇ ਖੜੇ, ਚੋ ਕੇ ਦੋ ਡੰਗ ਤਸੱਲੀ ਕਰਕੇ ਖੜੇ ਆਪਣੀ।
ਠੀਕ ਹੈ ਜੀ,
ਹਾਂਜੀ, ਜੇ ਕਿਸੇ ਨੇ ਆਪਣੀ ਗਰੰਟੀ ਇਹ ਆ ਵੀ ਵੀਡੀਓ ਕਾਲ ਤੇ ਆਪਣੀ ਥਾਣ ਪਾਸ ਕਰਾ ਕੇ ਫੇਰ ਲਵੇਗਾ, ਜਿਹੜੀ ਵੀ ਲੈਣੀ ਹੈ।
ਠੀਕ ਹੈ ਜੀ। ਤੇ ਹੁਣ ਆ ਸੂਈ ਸਵਾਈ ਤੇ ਮਗਰ ਵੱਛੀ ਜੇ?
ਵੱਛੀ ਬੜੀ ਚੰਗੀ ਹੈ ਜੀ।
ਠੀਕ ਹੈ।
ਹਾਂਜੀ,
ਕਿੰਨੇ ਦਿਨ ਹੋ ਗਏ ਇਹਨੇ ਸੂਈ ਨੂੰ?
ਸੂਈ ਨੇ ਮੈਲਾ ਮਾਰ ਗਈ ਜੋ ਦਸ ਪੰਦਰਾਂ ਦਿਨਾਂ ਦੇ ਵਿੱਚ ਹੀ ਆ।
ਅੱਛਾ, ਤੇ ਦੁੱਧ ਕਿੰਨਾ ਤਿਆਰ ਕਰ ਗਈ ਆ?
ਹਾਂਜੀ, ਦੁੱਧ ਹੈ ਵਕਤ ਤੇਈ ਚੌਵੀ ਕਿਲੋ ਹੈ।
ਤਿਆਰ ਜਿਹੜਾ
ਹਾਂਜੀ, ਬਿਲਕੁਲ ਤਿਆਰ, ਭਾਵੇਂ ਦੋ ਤਿੰਨ ਡੰਗ ਆਪਣੀ ਚਵਾਈ ਕਰਾ ਲਏ ਕੋਈ,
ਤੇ ਵੱਧ ਸਕਦੀ ਦੁੱਧ ਹੋਰ?
ਵਾਧੂ ਪੰਜੀ ਛੱਬੀ ਕਿਲੋ ਦੁੱਧ ਕਰ ਜੂਗਾ।
ਠੀਕ, ਮਤਲਬ ਕਿਲੋ ਡੇਢ ਕਿਲੋ ਹੋਰ ਫਰਕ ਪਾ ਸਕਦੀ ਆ। ਤੇ ਆ ਥਣ ਇਹਦੇ ਵੀ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਹਵਾਨੇ ਤੇ ਨਾੜਾਂ ਵੀ ਇਹਦੇ ਚੰਗੀਆਂ ਵਾ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ। ਇਹਦਾ ਸੂਆ ਕਿੰਨਵਾਂ ਜੇ?
ਇਹ ਵੀ ਦੂਜਾ ਸੂਆ ਆਇਆ, ਅੱਠਵੇਂ ਦੰਦ ਦੇ ਪੁੱਟੇ ਜੋ।
ਅੱਛਾ, ਠੀਕ ਹੈ, ਛਿੱਗੀ ਆ ਜੇ, ਮਤਲਬ ਛਿੱਗੀ ਜਵਾਨ ਹੁੰਦੀ ਆ।
ਹਾਂਜੀ, ਜਵਾਨ ਹੋ ਗਈ, ਜਵਾਨ ਹੋ ਗਈ ਹੁਣ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਕੱਦ ਕਾਠ ਪੱਖੋਂ ਇਹ ਵੀ ਪੂਰੀ ਜਵਾਨ ਆ। ਤੇਈ ਚੌਵੀ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਤਿਆਰ ਆ, ਉਹ ਤੁਸੀਂ ਆਪਣਾ ਦੋ ਟਾਈਮ ਚਵਾਈ ਕਰਕੇ ਲੈ ਜਾਣਾ।
ਬਾਕੀ ਇਹ ਨੀ ਕਿਸੇ ਗੱਲ ਦੀ ਵਿੱਚ ਕੋਈ ਲੱਤ ਜੂੜ ਅਸੀਂ ਲੱਗੇ ਪਾਉਣਾ ਤਾਂ ਜੂੜ ਵੀ ਨਹੀਂ ਪਾਉਂਦੇ।
ਠੀਕ ਹੈ,
ਹਾਂਜੀ, ਅਸੀਂ ਤਾਂ ਆਪ ਭਜਾਈ ਜਾਂਦੇ ਆ ਵੀ। ਬਾਕੀ ਕਿਸੇ ਗੱਲ ਦੀ ਕਮੀ ਪੇਸ਼ੀ ਨਹੀਂ,
ਠੀਕ ਹੈ। ਤੇ ਉਸ ਤਰ੍ਹਾਂ ਥਣ ਥੁਣ ਓਕੇ ਸਾਰੇ?
ਸਾਰਾ ਕੁਝ ਓਕੇ ਦਾ। ਆਪਾਂ ਜੇ ਚੋਈ ਦੋ ਡੰਗ ਕੋਈ ਥਣ ਵੱਧ ਘੱਟਦੇ ਆ ਨਾ, ਕੋਈ ਭੂਰ ਨਾ ਛੱਟਾ।
ਤੇ ਮੁੱਲ ਫਿਰ ਇਹਦਾ?
ਮੁੱਲ ਨੱਬੇ ਦੇ ਦਈਏ,
ਨਹੀਂ ਕਰੀਏ ਕਮਾਨਤਾ ਨਾ,
ਜਿੰਨਾ ਕਰਾਉਣਾ ਕਰਾ ਲਓ।
ਆਪ ਹੀ ਕਰ ਦੋ।
ਹਾਂ ਨਾ ਪਚਾਸੀ ਦੇ ਦਾਂਗੇ, ਹੋਰ ਮਾਣ ਕਰਦਾ।
ਅੱਛਾ, ਪਚਾਸੀ ਹਜ਼ਾਰ ਦੀ। ਮੌਕੇ ਕਿੰਨੇ ਦੀ ਦੇ ਦਈਏ?
ਦੱਸੋ ਤੁਸੀਂ ਨਾਲ ਪੂਰੇ ਅੱਸੀ ਦੇ ਦਿਆਂਗੇ, ਦੋ ਸੌ ਤਿੰਨ ਸੌ ਰੁਪਇਆ ਛੋੜ ਹੀ ਕਰਾਂਗੇ ਮੁੜ ਕੇ।
ਬਿਆਸੀ ਦੀ ਦੇ ਦਈਏ? ਚਲੋ ਬਾਕੀ ਮੌਕੇ ਤੇ ਆਪੇ ਹੋ ਜਾਂਦੀ ਹੁੰਦੀ।
ਹਾਂਜੀ, ਬਾਕੀ ਚਵਾ ਕੇ ਤਸੱਲੀ ਕਰਕੇ ਦੋ ਡੰਗ ਤਿੰਨ ਡੰਗ ਕੋਈ ਲਵੇ।
ਠੀਕ ਆ, ਠੀਕ ਆ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਕੱਦ ਕਾਠ ਪੱਖੋਂ ਇਹ ਵੀ ਪੂਰੀ ਜਵਾਨ ਹੈ, ਸਾਂਭੀ ਸੁੰਭੀ ਵੀ ਚੰਗੀ ਆ। ਇਹ ਆਈ ਵੀ ਕਿਤੇ ਚੰਗੀ ਸਾਂਭ ਵਾਲੀ ਜਗ੍ਹਾ ਤੋਂ ਜਪਦੀ।
ਇਹ ਨਾ ਫਾਰਮ ਹੀ ਕੋਈ ਤੇ ਉਹਨਾਂ ਨਾ ਆਪ ਬਾਹਰ ਚਲ ਗਏ ਆ, ਪੰਜ ਵੜਾ ਅਸੀਂ ਲੈ ਲਈਏ ਉਹਨਾਂ ਕੋਲ, ਇਹ ਮੁੜ ਕੇ ਕਰਾਇਆ ਗਈ ਦੇ ਵੀ ਉਹਦੇ ਵੀ ਤੁਸੀਂ ਲੈ ਜਾਓ।
ਅੱਛਾ। ਅੱਛਾ। ਅੱਛਾ, ਠੀਕ ਹੈ, ਹੁਣ ਤੋਕੜੀ ਆ ਹਨਾ।
ਹਾਂਜੀ, ਇਹ ਹੈ ਤੋਕੜਿਆ, ਪਰ ਉਹਨਾਂ ਨੇ ਮੰਨ ਲਓ ਵੀ ਤੀਹ ਲੀਟਰ ਦੁੱਧ ਚੋਇਆ ਥੱਲਿਓ ਪਹਿਲੇ ਸੂਏ।
ਅੱਛਾ।
ਇਹ ਦੂਜਾ ਹੀ ਗਾਂ ਬਣਨੀ ਆ ਜਿਹੜੀ ਮਹੀਨੇ ਦੀ ਬਣੀ ਇੱਕ ਦੀ।
ਅੱਛਾ।
ਪਰ ਆਪਾਂ ਗਰੰਟੀ ਇਹ ਕਰਕੇ ਨਹੀਂ ਦੇਣੀ ਵੀ ਬਗਾਨੇ ਘਰ ਦੀ ਬਣੀ, ਆਪਣੇ ਘਰ ਦੀ ਬਣੀ ਉਹ ਫਿਰ ਤੇ ਹੁੰਦਾ ਵੀ ਪਤਾ ਵੀ ਵਿਸ਼ਵਾਸ ਹੁੰਦਾ ਮਾਲ ਦਾ, ਕੁਝ ਵੀ ਕਰ ਸਕਦਾ, ਖਲੋ ਵੀ ਸਕਦੀ, ਨਹੀਂ ਵੀ ਖਲੋ ਸਕਦੀ।
ਅੱਛਾ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਦੇਣੀ ਆਪਾਂ ਵੱਛੀਆਂ ਦੇ ਭਾਅ ਆ।
ਤੋਰੋ ਫਿਰ ਇਹਨੂੰ ਇੱਕ।
ਹਾਂਜੀ, ਬਾਕੀ ਇਹ ਗੱਲੋਂ ਕਿਸੇ ਗੱਲ ਦੀ ਦੁੱਧ ਵੀ ਕਿਸੇ ਗੱਲ ਦਾ ਕਮੀ ਪੇਸ਼ੀ ਨਹੀਂ ਹੈ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਸ ਵਕਤ ਪੰਜ ਛੇ ਕਿਲੋ ਹੀ ਆ, ਪੰਜ ਛੇ ਕਿਲੋ, ਬਸ ਦੋ ਡੰਗ ਚੋਲੇ।
ਅੱਛਾ, ਪੰਜ ਛੇ ਕਿਲੋ ਆ। ਠੀਕ ਆ, ਤੋਰੋ ਹਾਂ ਫਿਰ। ਬਾਕੀ ਇਹ ਆ ਵੀ ਉਹ ਕੋਈ ਵੀਰ ਉਸ ਹਿਸਾਬ ਨਾਲ ਖੜੇ ਵੀ ਜਿਹਨੇ ਗਾਂਹ ਬਰੀਡ ਤਿਆਰ ਕਰਨੀ ਆ।
ਇਹ ਬਰੀਡ ਵਾਲੀ ਆ ਬਸ, ਇਹ ਕਿ ਕੋਈ ਆਖੇ ਨਾ ਵੀ ਦੁੱਧ ਕਿਤੇ ਤੇ ਦੁੱਧ ਚੋਣ ਵਾਸਤੇ ਉਹਦੇ ਵਿੱਚ ਟਾਈਮ ਪਾਸ ਆ ਵੀ ਆਪਣਾ ਚੋਲੇ ਆਪਣੀ ਮਰਜ਼ੀ ਦਾ।
ਹਾਂਜੀ ਹਾਂਜੀ। ਹਾਂਜੀ।
ਸੋਹਣੀ ਵੇਖੋ ਕਿੰਨੀ ਹੈ, ਨੁਗਰੀ ਘੋੜੀ ਆ।
ਫਾਰਮ ਵਾਲੀ ਵੈੜ ਆ ਤੇ ਪੂਰੀ ਜਵਾਨ ਆ ਜਿਹੜੀ, ਤੇ ਰਾਜੀ ਵੀ ਆ। ਵੀਰ ਜੀ ਹੁਣਾਂ ਤਾਂ ਵੀ ਕੱਦ ਕੱਢਣ ਦੀ ਆ ਜਿਹੜਾ ਤਾਂ।
ਬਾਕੀ ਸੋਹਣ ਪੁਣਾ ਬੜਾ,
ਬਾਕੀ ਇਹ ਆ ਵੀ ਜਵਾਨ ਪੂਰੀ ਆ, ਸੋਹਣੀ ਵੀ ਪੂਰੀ ਆ। ਜੇ ਕੋਈ ਗਾਂ ਤਿਆਰ ਕਰ ਸਕਦਾ ਵਾ ਤੇ ਉਹ ਲੈ ਜੇ ਆਪਣੀ।
ਬਾਕੀ ਉਹ ਸਾਰਾ ਪਰਿਵਾਰ ਹੀ ਕੈਨੇਡਾ ਚਲ ਗਏ ਆ।
ਅੱਛਾ, ਚਲੋ ਫਿਰ ਲੈ ਜਾਓ, ਬੰਦ ਹੋ ਇਹਨੂੰ।
ਹਾਂਜੀ,
ਪਹਿਲੇ ਸੂਏ ਦੁੱਧ ਤੀਹ ਤੋਂ ਬਾਹਰ ਕਹਿੰਦੇ ਚਵਾਇਆ ਇਹਨੇ, ਹੁਣ ਦੁੱਧ ਪੰਜ ਛੇ ਕਿੱਲੋ ਹੈਗਾ ਵਾ। ਉਸ ਤਰ੍ਹਾਂ ਵੀਰ ਜੀ ਥਣ ਥਣ ਪੂਰੇ ਆ ਇਹਦੇ?
ਮੈਂ ਨਾ ਵੀ ਕੋਈ ਥਣ ਨਹੀਂ ਘਾਟੇ ਦਾ, ਨਾ ਕੋ ਭੂਰ ਨਾ ਛੱਟਾ।
ਅੱਛਾ।
ਹੁਣ ਇਹ ਬਸ ਜ਼ਖਮ ਆ ਨਾ ਫਿੰਸੀਆਂ ਜਿਹੀਆਂ ਹੋ ਗਈਆਂ ਇਹ ਥਣਾਂ ਤੇ।
ਅੱਛਾ, ਇਹ ਤੇ ਚਲੋ ਕਈ ਵਾਰੀ ਨੀਕੀ ਤੇ
ਹਾਂ, ਉਹਦੇ ਕਰਕੇ ਦਰਦ ਮਨਾਉਂਦੀ, ਓਦਾਂ ਕੋਈ ਗੱਲਬਾਤ ਨਹੀਂ ਹੈ। ਹਾਂ, ਜਿਹੜੀ ਚੀਜ਼ ਹੈਗੀ ਉਹ ਆਪਾਂ ਦੱਸ ਦੇਣੀ ਆ।
ਠੀਕ ਆ। ਹੂੰ ਹੂੰ ਉਹ ਤੇ ਸੁੱਕ ਗਿਆ ਕਿਤੇ, ਕਈ ਵਾਰੀ ਮਾੜੀ ਚੰਗੀ ਜਗ੍ਹਾ ਤੇ ਬਹਿਣਾ ਵੀ। ਆਹ ਦੇਖ ਸਕਦੇ ਥਾਣੇ ਤੇ, ਬਾਕੀ ਇਹ ਵੀ ਥਾਣ ਉਤਰ ਹੱਥ ਚ ਆਉਣ ਵਾਲੇ ਆ ਪ੍ਰੋਪਰ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਤੇ ਮੰਡੀ ਵੇਖੋ ਜਗਰਾਉਂ ਇਹਦੀਆਂ ਇਹਦੀਆਂ ਵੱਛੀਆਂ ਇਸ ਨਸਲ ਦੀਆਂ ਪੰਜੀ ਪੰਜੀ ਤੀਹ ਤੀਹ ਹਜ਼ਾਰ ਦੀਆਂ ਵਿਕ ਜਾਂਦੀਆਂ, ਤੇ ਆਪਾਂ ਮੁੱਲ ਤੇ ਪੈਂਤੀ ਹਜ਼ਾਰ ਕਰਦੇ ਆ ਤੇ ਤੀਹ ਚੋਂ ਛੋਟ ਕਰ ਦਾਂਗੇ।
ਹਾਂਜੀ ਹਾਂਜੀ। ਅੱਛਾ। ਅੱਛਾ, ਤੀਹ ਚ ਛੋਟ ਕਰ ਦੋਗੇ, ਕਿੰਨੀ ਕਰ ਦੋਗੇ?
ਹਾਂਜੀ, ਦੋ ਹਜ਼ਾਰ ਹੀ ਕਰ ਦਾਂਗੇ, ਅਠਾਈ ਹਜ਼ਾਰ ਦੀ।
ਅੱਛਾ, ਅਠਾਈ ਹਜ਼ਾਰ ਦੀ ਦੇ ਦੇ।
ਬਾਕੀ ਇਹ ਆ ਵੀ ਇਹ ਕਰਮਾਂ ਵਾਲੀ ਢਾਈ ਲੱਖ ਦੀ ਗਾਂ ਆ।
ਹਾਂਜੀ ਹਾਂਜੀ।
ਅੱਜ ਅੱਜ ਮੰਨ ਲਓ ਵੀ ਵੱਛੀ ਪਾਲਣਾ ਚੰਗੀ ਆ।
ਹਾਂਜੀ ਹਾਂਜੀ।
ਹਾਂਜੀ, ਬਾਕੀ ਫਲੀ ਪਲੋਸੀ ਆ।
ਪਲੀ ਪਲੋਸੀ, ਬਾਕੀ ਇਹ ਆ ਵੀ ਜਿੰਨਾ ਇਹਦਾ ਮੁੱਲ ਆ।
ਬਾਕੀ ਉਹਨਾਂ ਬੰਦੇ ਨੇ ਇਹ ਗੱਲ ਕਹੀ ਸੀ, ਆਂਦੇ ਵੀ ਬਾਕੀ ਕੋਈ ਇਹਦੇ ਅੰਦਰ ਫਾਲਟ ਨਹੀਂ, ਅਸੀਂ ਐਵੇਂ ਸਿਰਫ ਸਾਡੀ ਮਜਬੂਰੀ ਵੀ ਅਸੀਂ ਜਾਣ ਕਰਕੇ ਵੇਚਣ ਡਏ ਆ।
ਹਾਂਜੀ। ਅੱਛਾ। ਹਾਂਜੀ ਹਾਂਜੀ।
ਹਾਂਜੀ,
ਬਾਕੀ ਇਹ ਆ ਵੀ ਜਿੰਨਾ ਇਹਦਾ ਮੁੱਲ, ਇਹਨਾਂ ਤੇ ਦੁੱਧ ਹੀ ਪੀ ਗਈ ਹੋਣੀ ਹੈ।
ਬਸ ਬਸ ਇੰਨੇ ਦਾ ਦੁੱਧ ਦੇਣਾ ਤੇ
ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਨੇ ਆਪਣੀ ਸਮਝ ਕਰਨੀ ਆ ਤੇ ਆਪਣੀ ਕੋ ਵੇਚ ਚਾਖ ਕੇ ਤੇ ਆਪਣੀ ਜ਼ਿੰਮੇਵਾਰੀ ਤੇ ਖੜੇ।
ਇਹ ਚੰਗੇ ਫਾਰਮ ਵਾਲੇ ਨੇ ਲੈਣੀ ਜਿਹਨੂੰ ਸਮਝ ਆ ਕੋਈ।
ਜਿਹੜਾ ਗਾਂ ਤਿਆਰ ਕਰ ਸਕਦਾ ਵਾ ਉਹੀ ਖੜੇ।
ਤੇ ਬਾਕੀ ਆਪਣੀ ਤਸੱਲੀ ਕਰਕੇ ਪਸ਼ੂ ਲਓ, ਗੱਭਣਾ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਜੀ।